ਡੇਢ ਦੋ ਮਹੀਨੇ ਪਹਿਲਾਂ ਅਸੀਂ ਇੱਕ ਮੰਗ ਪੱਤਰ ਦਿੱਤਾ ਸੀ ਕਿ ਆਹ ਸਾਡੀਆਂ ਮੰਗਾਂ ਨੇ, ਇਹਨਾਂ ਮੰਗਾਂ ਮਸਲਿਆਂ ਦਾ ਹੱਲ ਕੀਤਾ ਜਾਵੇ। ਲਿਖਿਆ ਸੀ ਉਸ ਨੋਟਿਸ ਦੇ ਵਿੱਚ ਵੀ ਇੱਕੀ ਜਨਵਰੀ ਤੱਕ ਜਿਹੜਾ ਹੈਗਾ ਨਵੀਂ ਖੇਤੀ ਨੀਤੀ ਲਿਆਓ ਤਾਂ ਕਿ ਕਿਸਾਨਾਂ ਦੀ ਜਿਹੜੀ ਜਿਹੜੀ ਹੈਗੀ ਜ਼ਿੰਦਗੀ ਸੁਧਰ ਸਕੇ। ਇਸ ਕਰਕੇ ਸਾਨੂੰ ਮਜਬੂਰੀ ਵਸ ਪੰਜਾਬ ਸਰਕਾਰ ਦੇ ਖਿਲਾਫ ਪੰਜ ਦਿਨਾਂ ਦੇ ਧਰਨੇ ਲਾਉਣੇ ਪਏ ਹੈਗੇ ਆ। ਅੱਜ ਸਾਡਾ ਧਰਨੇ ਦਾ ਤੀਜਾ ਦਿਨ ਹੈਗਾ। ਜੇਕਰ ਉਹ ਸਰਕਾਰ ਸਾਡੀਆਂ ਇਹ ਮੰਗਾਂ ਨਹੀਂ ਮੰਨਦੀ ਤਾਂ ਅਸੀਂ ਦਸ ਤਰੀਕ ਤੋਂ ਬਾਅਦ ਫੈਸਲਾ ਕਰਕੇ ਚੰਡੀਗੜ੍ਹ ਵੀ ਮੂਵ ਕਰਾਂਗੇ ਤੇ ਚੰਡੀਗੜ੍ਹ ਅਣਮਿੱਥੇ ਸਮੇਂ ਦਾ ਧਰਨਾ ਲਾਵਾਂਗੇ ਜੇ ਸਰਕਾਰ ਦੇ ਕੰਨਾਂ ਤੇ ਜੂੰ ਨਾ ਸਰਕੀ, ਸਰਕਾਰ ਨੇ ਸਾਡੀਆਂ ਮੰਗਾਂ ਮਸਲਿਆਂ ਦਾ ਕੋਈ ਹੱਲ ਨਾ ਕੀਤਾ। ਲਗਭਗ ਸਾਲ ਹੋ ਗਿਆ ਵੀ ਖੇਤੀ ਨੀਤੀ ਇਹੋ ਜਿਹੀ ਹੋਣੀ ਚਾਹੀਦੀ ਹੈ, ਕੋਈ ਵਿਚਾਰ ਚਰਚਾ ਨਹੀਂ। ਖੇਤੀ ਨੀਤੀ ਪੰਜਾਬ ਸਰਕਾਰ ਨੇ ਆਪ ਬਣਾਉਣ ਦੀ ਦੀ ਬਜਾਏ ਅਮਰੀਕਾ ਦੀ ਕੰਪਨੀ ਨੂੰ ਠੇਕਾ ਦਿੱਤਾ ਵੀ ਉਹਨੇ ਖੇਤੀ ਨੀਤੀ ਬਣਾ ਕੇ ਦੇਣੀ ਹੈ। ਅਮਰੀਕਾ ਵਾਲਿਆਂ ਨੂੰ ਦਿੱਤੀ ਹੈਗੀ ਹੈ, ਠੇਕਾ ਦਿੱਤਾ ਇਹਨਾਂ ਨੇ, ਉਹ ਗਲਤ ਦਿੱਤਾ, ਕਰੋੜਾਂ ਰੁਪਈਏ ਉਹਨਾਂ ਨੂੰ ਦੇਣੇ ਹੈਗੇ ਆ ਖੇਤੀ ਨੀਤੀ ਬਣਾਉਣ ਦੇ, ਜਦੋਂ ਕਿ ਅਸੀਂ ਮੁਫਤ ਬਣਾ ਕੇ ਦੇ ਸਕਦੇ ਹੈਗੇ ਆ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਹਾਂ ਚਮਕੌਰ ਸਿੰਘ ਲੋਪੋ। ਦਰਸ਼ਕੋ, ਤੁਹਾਨੂੰ ਪਤਾ ਹੈ ਕਿ ਲਗਾਤਾਰ ਕਿਸਾਨ ਯੂਨੀਅਨਾਂ ਕੁਝ ਕੇਂਦਰ ਸਰਕਾਰ ਦੀਆਂ ਮੰਗਾਂ ਨੇ, ਕੁਝ ਪੰਜਾਬ ਸਰਕਾਰ ਤੋਂ ਵੀ ਮੰਗਾਂ ਨੇ। ਦਿੱਲੀ ਵੱਡਾ ਅੰਦੋਲਨ ਲੜਿਆ ਸੀ, ਪਰ ਕਿਸਾਨ ਫੇਰ ਅੰਦੋਲਨ ਕਰ ਰਹੇ ਨੇ ਲਗਾਤਾਰ, ਕਿਤੇ ਪੰਜ ਦਿਨਾਂ ਦੇ ਧਰਨੇ, ਕਿਤੇ ਦੋ ਦਿਨਾਂ ਦੇ ਧਰਨੇ। ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਲਗਾਤਾਰ ਡੀਸੀ ਦਫ਼ਤਰਾਂ ਦੇ ਅੱਗੇ ਦਿਨ ਪੁਰ ਰਾਤ ਦੇ ਧਰਨੇ ਲਾਈ ਬੈਠੀ ਹੈ। ਸੋ ਆਪਣੇ ਨਾਲ ਕਿਸਾਨ ਆਗੂ ਬਲੌਰ ਸਿੰਘ ਆ, ਜਿਹੜੇ ਮੋਗੇ ਹਲਕੇ ਦੇ ਵਿੱਚ ਚਾਹੇ ਕੋਈ ਹੋਵੇ ਕਿਸਾਨੀ ਮੁੱਦਾ ਤੇ ਉਹ ਪਹਿਲ ਦੇ ਆਧਾਰ ਤੇ ਆ ਕੇ ਉਹ ਮੁੱਦੇ ਨੂੰ ਚੱਕਦੇ ਨੇ। ਆਪਾਂ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਜਿਹੜਾ ਲਗਾਤਾਰ ਇਹ ਧਰਨੇ ਚੱਲ ਰਹੇ ਨੇ, ਕੀ ਮੇਨ ਮੰਗਾ ਹੈ, ਕਿਉਂ ਲੋੜ ਪਈ ਕਿ ਦਿਨ ਪੁਰ ਰਾਤ ਇੰਨੀ ਠੰਡ ਆ, ਸੀਤ ਲਹਿਰ ਵਗਦੀ ਆ ਤੇ ਬਜ਼ੁਰਗ ਆ ਜਿਹੜੇ ਇੰਨੀ ਠੰਡ ਠੁਰ ਠੁਰ ਕਰਦੇ ਇੱਥੇ ਚਾਨਣੀਆਂ ਥੱਲੇ ਬੈਠੇ ਦਿਨ ਪੁਰ ਰਾਤ?
ਇਹ ਜਿਹੜੇ ਧਰਨੇ ਪੰਜ ਦਿਨਾਂ ਦੇ ਲਾਏ ਗਏ ਆ, ਇਹ ਪੰਜਾਬ ਸਰਕਾਰ ਨੂੰ ਡੇਢ ਦੋ ਮਹੀਨੇ ਪਹਿਲਾਂ ਅਸੀਂ ਇੱਕ ਮੰਗ ਪੱਤਰ ਦਿੱਤਾ ਸੀ ਕਿ ਆਹ ਸਾਡੀਆਂ ਮੰਗਾਂ ਨੇ, ਇਹਨਾਂ ਮੰਗਾਂ ਮਸਲਿਆਂ ਦਾ ਹੱਲ ਕੀਤਾ ਜਾਵੇ।
ਹਾਂਜੀ
ਲਗਭਗ ਤੀਹ ਪੈਂਤੀ ਮੰਗਾਂ ਦਾ ਮੰਗ ਪੱਤਰ ਸੀ। ਉਹਦੇ ਤੇ ਨਾਲ ਦੀ ਨਾਲ ਹੀ ਉਹਦੇ ਵਿੱਚ ਚਿੱਠੀ ਦੇ ਵਿੱਚ ਲਿਖਿਆ ਸੀ ਉਸ ਨੋਟਿਸ ਦੇ ਵਿੱਚ ਵੀ ਇੱਕੀ ਜਨਵਰੀ ਤੱਕ ਜਿਹੜਾ ਹੈਗਾ ਨਵੀਂ ਖੇਤੀ ਨੀਤੀ ਲਿਆਓ ਤਾਂ ਕਿ ਕਿਸਾਨਾਂ ਦੀ ਜਿਹੜੀ ਜਿਹੜੀ ਹੈਗੀ ਜ਼ਿੰਦਗੀ ਸੁਧਰ ਸਕੇ। ਜੇ ਇੱਕੀ ਜਨਵਰੀ ਤੱਕ ਖੇਤੀ ਨੀਤੀ ਨਵੀਂ ਨਹੀਂ ਲੈ ਕੇ ਆਉਂਦੇ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ। ਉਹ ਨੀਤੀ ਜਿਹੜੀ ਹੈਗੀ ਆ ਨਵੀਂ ਖੇਤੀ ਨੀਤੀ ਲੈ ਕੇ ਕੋਈ ਨਹੀਂ ਆਏਗੇ। ਇਸ ਕਰਕੇ ਸਾਨੂੰ ਮਜਬੂਰੀ ਵਸ ਪੰਜਾਬ ਸਰਕਾਰ ਦੇ ਖਿਲਾਫ ਪੰਜ ਦਿਨਾਂ ਦੇ ਧਰਨੇ ਲਾਉਣੇ ਪਏ ਹੈਗੇ ਆ। ਅੱਜ ਸਾਡਾ ਧਰਨੇ ਦਾ ਤੀਜਾ ਦਿਨ ਹੈਗਾ। ਅਸੀਂ ਜਿਹੜੀਆਂ ਮੰਗਾਂ ਰੱਖੀਆਂ ਨੇ ਸਰਕਾਰ ਅੱਗੇ, ਮੁੱਖ ਮੰਗ ਜਿਹੜੀ ਸਾਡੀ ਹੈਗੀ ਆ ਪੰਜਾਬ ਸਰਕਾਰ ਅਗਾੜੀ, ਉਹ ਹੈਗੀ ਆ ਕਿ ਨਵੀਂ ਖੇਤੀ ਨੀਤੀ ਲਿਆਂਦੀ ਜਾਵੇ। ਨਾਲ ਦੀ ਨਾਲ ਜਿਹੜਾ ਪਾਣੀ ਥੱਲੇ ਜਾਂਦਾ ਹੈ ਵੀ ਉਹਨੂੰ ਥੱਲੇ ਜਾਣ ਤੋਂ ਰੋਕਣ ਲਈ ਬਦਲਵੀਆਂ ਫਸਲਾਂ ਦਾ ਪ੍ਰਬੰਧ ਕੀਤਾ ਜਾਵੇ, ਉਹਨਾਂ ਦੀ ਐਮ ਐਸ ਪੀ ਵਗੈਰਾ ਦਿੱਤੀ ਜਾਵੇ ਤੇ ਨਾਲ ਦੀ ਨਾਲ ਜਿਹੜਾ ਪਾਣੀ ਹੈਗਾ, ਜਿਹੜਾ ਮੀਂਹ ਦਾ ਪਾਣੀ ਹੁੰਦਾ, ਉਹ ਰਿਚਾਰਜ ਕੀਤਾ ਜਾਵੇ। ਐਂ ਸਾਡੀਆਂ ਜਿਹੜੀਆਂ ਹੈਗੀਆਂ, ਜਿਵੇਂ ਪਸ਼ੂ ਹੈਗੇ ਆ, ਅਵਾਰਾ ਤੁਰੇ ਫਿਰਦੇ ਨੇ, ਬਹੁਤ ਸਾਰੇ ਕੁੱਤੇ ਹੈਗੇ, ਕੁੱਤਿਆਂ ਨੇ ਕਈ ਲੋਕਾਂ ਦੀਆਂ ਜਾਨਾਂ ਲੈ ਲਈਆਂ ਨੇ।
ਹਾਂਜੀ।
ਐਂ ਅੱਜ ਕੱਲ੍ਹ ਜੰਗਲੀ ਸੂਰ ਜਿਹੜੇ ਹੈਗੇ ਉਹ ਫਸਲਾਂ ਦਾ ਨੁਕਸਾਨ ਕਰ ਰਹੇ ਨੇ, ਵੀ ਉਹਨਾਂ ਦਾ ਸਰਕਾਰ ਨੂੰ ਕੋਈ ਨਾ ਕੋਈ ਪ੍ਰਬੰਧ ਕਰਨਾ ਚਾਹੀਦਾ ਹੈਗਾ। ਐਂ ਜਿਹੜੇ ਹੈਗੇ ਆ, ਪਿਛਲੇ ਸਮੇਂ ਦੇ ਵਿੱਚ ਕਿਸਾਨੀ ਅੰਦੋਲਨ ਦੇ ਦਰਮਿਆਨ ਸਾਥੀ ਸ਼ਹੀਦ ਹੋਏ ਨੇ, ਉਹਨਾਂ ਸਾਥੀਆਂ ਨੂੰ ਬਹੁਤ ਸਾਰਿਆਂ ਨੂੰ ਨੌਕਰੀਆਂ ਨਹੀਂ ਮਿਲੀਆਂ ਗਈਆਂ, ਉਹਨਾਂ ਦੀਆਂ ਨੌਕਰੀਆਂ ਦਿੱਤੀਆਂ ਜਾਣ ਤੇ ਜਿਹਦੇ ਪੈਸੇ ਰਹਿੰਦੇ, ਆਰਥਿਕ ਰੂਪ 'ਚ ਮਦਦ ਰਹਿੰਦੀ ਹੈ, ਉਹ ਵੀ ਦਿੱਤੀ ਜਾਵੇ। ਇਹ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਸ਼ਾਮਲ ਨੇ। ਜੇਕਰ ਉਹ ਸਰਕਾਰ ਸਾਡੀਆਂ ਇਹ ਮੰਗਾਂ ਨਹੀਂ ਮੰਨਦੀ ਤਾਂ ਅਸੀਂ ਦਸ ਤਰੀਕ ਤੋਂ ਬਾਅਦ ਫੈਸਲਾ ਕਰਕੇ ਚੰਡੀਗੜ੍ਹ ਵੀ ਮੂਵ ਕਰਾਂਗੇ ਤੇ ਚੰਡੀਗੜ੍ਹ ਅਣਮਿੱਥੇ ਸਮੇਂ ਦਾ ਧਰਨਾ ਲਾਵਾਂਗੇ, ਜੇ ਸਰਕਾਰ ਦੇ ਕੰਨਾਂ ਤੇ ਜੂੰ ਨਾ ਸਰਕੀ, ਸਰਕਾਰ ਨੇ ਸਾਡੀਆਂ ਮੰਗਾਂ ਮਸਲਿਆਂ ਦਾ ਕੋਈ ਹੱਲ ਨਾ ਕੀਤਾ ਤਾਂ।
ਪ੍ਰਧਾਨ ਜੀ, ਤੁਸੀਂ ਕਹਿੰਦੇ ਅਸੀਂ ਸਵਾ ਮਹੀਨਾ ਮਹੀਨਾ ਪਹਿਲਾਂ ਦੇ ਕਹੀ ਜਾਂਦੇ ਆ, ਪਰ ਭਗਵੰਤ ਮਾਨ ਤਾਂ ਕਹਿ ਦਿੰਦਾ, ਜਦੋਂ ਤੁਸੀਂ ਦੇਖਿਆ ਹੋਣਾ ਟੀਵੀ ਦੇ ਉੱਤੇ ਬੋਲਦੇ, ਉਹਨਾਂ ਨੂੰ ਸੁਣਿਆ ਹੋਣਾ ਕਿ ਸਾਡੇ ਕੋਲੇ ਆਓ, ਘਰ ਦੇ ਦਰਵਾਜ਼ੇ ਖੁੱਲੇ ਆ, ਦਫ਼ਤਰ ਦੇ ਦਰਵਾਜ਼ੇ ਖੁੱਲੇ ਆ, ਜਿੱਥੇ ਮਰਜ਼ੀ ਮਿਲੋ। ਇਹ ਸਰਕਾਰ ਹੀ ਸਾਡੀ ਸੱਥਾਂ ਚੋਂ ਚੱਲਣੀ ਸੀ। ਤੇ ਇੱਥੇ ਮੋਗੇ ਕਹਿੰਦੇ ਪੰਜਾਂ ਮਿੰਟਾਂ ਦੇ ਵਿੱਚ ਜਾ ਕੇ ਆ ਡੀਸੀ ਸਾਹਿਬ ਜਿਹੜੇ ਹੁਣੀ ਗੱਡੀ 'ਚ ਲੰਘ ਕੇ ਗਏ ਆ, ਵਿਆਹ ਦੀ ਰਜਿਸਟ੍ਰੇਸ਼ਨ, ਨਾਲੇ ਕਹਿੰਦੇ ਸ਼ਗਨ ਦਿੰਦੇ ਆ, ਨਾਲੇ ਮੌਕੇ ਤੇ ਹੀ। ਤੇ ਤੁਸੀਂ ਕਹਿੰਦੇ ਮਹੀਨਾ ਮਹੀਨਾ ਨਹੀਂ ਸੁਣਦੇ, ਉਹ ਕਹਿੰਦੇ ਪੰਜਾਂ ਮਿੰਟਾਂ 'ਚ ਜਿਹੜੇ ਕੰਮ ਅੱਗੇ ਲੌਂਕਦੇ ਰਹਿੰਦੇ ਸੀ ਪੰਜਾਂ ਮਿੰਟਾਂ 'ਚ ਹੱਲ ਕਰ ਦਿੰਦੇ।
ਇਹ ਸਾਰੀਆਂ ਗੱਲਾਂ ਨੇ, ਪੰਜਾਂ ਮਿੰਟਾਂ 'ਚ ਕੋਈ ਇੱਕ ਅੱਧਾ ਕੇਸ ਹੱਲ ਕਰ ਸਕਦੇ ਆ। ਇਹ ਵੀ ਜਿਹੜਾ ਕੀਤਾ ਉੱਥੇ ਜਾ ਕੇ ਕੀਤਾ ਹੈਗਾ ਜਿੱਥੇ ਇਹ ਆਨੰਦ ਕਾਰਜ ਹੋ ਰਹੇ ਸੀ। ਊਂ ਜੇ ਦੇਖਣਾ ਹੋਵੇ ਤਾਂ ਇੱਥੇ ਬਹੁਤ ਦਿਨ ਲੱਗ ਜਾਂਦੇ ਨੇ, ਕੋਈ ਇਹੋ ਜਿਹਾ ਗੱਲ ਨਹੀਂ ਹੈਗੀ। ਜਿਹੜੀ ਪੰਜਾਬ ਸਰਕਾਰ ਹੈਗੀ ਹੈ, ਅਸੀਂ ਖੇਤੀ ਨੀਤੀ ਦੇ ਬਾਰੇ ਵਿੱਚ ਜਥੇਬੰਦੀ ਨੇ ਪਿਛਲੇ ਸਾਲ ਲਿਖ ਕੇ ਦਿੱਤਾ ਸੀਗਾ, ਇੱਕ ਪਿਛਲੇ ਸਾਲ ਵੀ ਲਗਭਗ ਸਾਲ ਹੋ ਗਿਆ ਵੀ ਖੇਤੀ ਨੀਤੀ ਇਹੋ ਜਿਹੀ ਹੋਣੀ ਚਾਹੀਦੀ ਹੈ, ਕੋਈ ਵਿਚਾਰ ਚਰਚਾ ਨਹੀਂ। ਖੇਤੀ ਨੀਤੀ ਪੰਜਾਬ ਸਰਕਾਰ ਨੇ ਆਪ ਬਣਾਉਣ ਦੀ ਦੀ ਬਜਾਏ ਅਮਰੀਕਾ ਦੀ ਕੰਪਨੀ ਨੂੰ ਠੇਕਾ ਦਿੱਤਾ ਵੀ ਉਹਨੇ ਖੇਤੀ ਨੀਤੀ ਬਣਾ ਕੇ ਦੇਣੀ ਹੈ। ਤੁਸੀਂ ਦੇਖੋ, ਜੇ ਕੋਈ ਖੇਤੀ ਨੀਤੀ ਅਮਰੀਕਾ ਵਾਲੇ ਬਣਾ ਕੇ ਦੇਣਗੇ, ਸਾਡੇ ਉਹ ਫਿੱਟ ਕਿਵੇਂ ਆਊਗੀ? ਕੀ ਪੰਜਾਬ ਦੇ ਲੋਕਾਂ ਨੂੰ ਖੇਤੀ ਨੀਤੀ ਬਾਰੇ ਪਤਾ ਨਹੀਂ? ਸਾਡੇ ਨਾਲ ਗੱਲ ਕਰਨ, ਅਸੀਂ ਦੱਸਦੇ ਖੇਤੀ ਨੀਤੀ ਕਿਵੇਂ ਬਣਾਉਣੀ ਹੈ। ਪਰ ਜੇ ਸਰਕਾਰ ਚਾਹੇ ਤਾਂ ਅਸੀਂ ਖੇਤੀ ਨੀਤੀ ਬਣਾ ਸਕਦੇ, ਅਸੀਂ ਦਿੱਤੀ ਆ ਪਿਛਲੇ ਸਮੇਂ ਦੇ ਵਿੱਚ ਬਣਾ ਕੇ। ਸਰਕਾਰ ਜਿਹੜੀ ਹੈਗੀ ਹੈ, ਉਹ ਜਿਹੜੀ ਅਮਰੀਕਾ ਵਾਲਿਆਂ ਨੂੰ ਦਿੱਤੀ ਹੈਗੀ ਹੈ, ਠੇਕਾ ਦਿੱਤਾ ਇਹਨਾਂ ਨੇ, ਉਹ ਗਲਤ ਦਿੱਤਾ। ਕਰੋੜਾਂ ਰੁਪਈਏ ਉਹਨਾਂ ਨੂੰ ਦੇਣੇ ਹੈਗੇ ਆ ਖੇਤੀ ਨੀਤੀ ਬਣਾਉਣ ਦੇ, ਜਦੋਂ ਕਿ ਅਸੀਂ ਮੁਫਤ ਬਣਾ ਕੇ ਦੇ ਸਕਦੇ ਹੈਗੇ ਆ।
ਇੱਕ ਇਹ ਜ਼ਰੂਰ ਜੀ ਸਪਸ਼ਟ ਕਰੋ, ਕੁਝ ਨਾ ਲੋਕ ਭਰਮ ਫੈਲਾ ਰਹੇ ਆ ਐਨ ਆਰ ਆਈਆਂ ਦੇ ਵਿੱਚ, ਕਹਿੰਦੇ ਉਗਰਾਹਾਂ ਜਥੇਬੰਦੀ ਭਾਈ ਧਰਨੇ ਲਾ ਰਹੀ ਹੈ ਲਗਾਤਾਰ ਵੀ ਜਿਹੜੀ ਐਨ ਆਰ ਆਈਆਂ ਦੀ ਜ਼ਮੀਨ ਪਈ ਹੈ ਇੱਥੇ, ਇਹਨੂੰ ਖੋਹ ਕੇ ਹੋਰ ਗਰੀਬਾਂ ਦੇ ਵਿੱਚ ਵੰਡ ਦਿਓ, ਜਾਂ ਜਿਹੜੇ ਵੀ ਕੋਈ ਦਸ ਵੀਹ ਕਿੱਲੇ ਵਾਲੇ ਆ, ਕਹਿੰਦੇ ਭਾਈ ਤੁਸੀਂ ਪੀਲੇ ਪਰਨੇ ਬੰਨ੍ਹ ਕੇ ਝੰਡੇ ਚੱਕ ਕੇ ਜਥੇਬੰਦੀ ਦੇ ਜਾ ਕੇ ਡੀਸੀ ਦਫ਼ਤਰ ਮੂਹਰੇ ਬਹਿ ਜਾਂਦੇ ਆ, ਤੁਹਾਡੀਆਂ ਜ਼ਮੀਨਾਂ ਖੋਹਣ ਨੂੰ ਫਿਰਦੇ। ਅਸਲੇ ਮੁੱਦਾ ਕੀ ਹੈ? ਕਈ ਆਗੂ ਇਹ ਪ੍ਰਚਾਰ ਰਹੇ ਨੇ।
ਸੈਂਟਰ ਸਰਕਾਰ ਦਾ ਕਾਨੂੰਨ ਹੈ ਸਾਢੇ ਸਤਾਰਾਂ ਏਕੜ ਦਾ, ਉੱਨੀ ਸੌ ਸੱਠ ਤੋਂ ਪਹਿਲਾਂ ਦਾ ਬਣਿਆ ਹੋਇਆ।
ਹਾਂਜੀ
ਅਸੀਂ ਕਹਿੰਦੇ ਵੀ ਉਹ ਕਾਨੂੰਨ ਲਾਗੂ ਕੀਤਾ ਜਾਵੇ। ਸਾਢੇ ਸਤਾਰਾਂ ਏਕੜ ਇੱਕ ਬਾਲਗ ਦਾ, ਉਹ ਜੇ ਮੀਆਂ ਬੀਵੀ ਹੈਗੇ ਤਾਂ ਪੈਂਤੀ ਕਿੱਲੇ ਰੱਖਦੇ।
ਹਾਂਜੀ
ਸਾਡਾ ਜਿਹੜੇ ਪਿੰਡਾਂ 'ਚ ਵੱਸਦੇ ਆ ਮੌਜੂਦਾ ਜਿਹੜੇ ਹੈਗੇ ਆ ਇੱਥੇ, ਇਹ ਕੋਈ ਦਸ ਵੀਹ ਪੰਜਾਹ ਕਿੱਲੇ ਵਾਲੇ ਹੈਗੇ, ਇਹਨਾਂ ਨਾਲ ਸਾਡਾ ਕੋਈ ਨਹੀਂ। ਸਾਡਾ ਤਾਂ ਉਹਨਾਂ ਬੰਦਿਆਂ ਨਾਲ ਵਾਹ ਵਾਸਤਾ ਹੈਗਾ, ਉਹਨਾਂ ਬੰਦਿਆਂ ਨੂੰ ਅਸੀਂ ਕਹਿੰਦੇ ਆ ਜਿਹੜੇ ਹਜ਼ਾਰਾਂ ਏਕੜ ਦੇ ਮਾਲਕ ਹੈਗੇ ਆ। ਬਹੁਤ ਸਾਰੇ ਬੰਦੇ ਹੈਗੇ, ਕਈਆਂ ਦੇ ਦੋ ਦੋ ਚਾਰ ਚਾਰ ਹਜ਼ਾਰ ਏਕੜ ਵੀ ਹੈਗੇ ਆ। ਜੇ ਜਿਹੜੀ ਫਾਲਤੂ ਜ਼ਮੀਨ ਹੈ ਜੇ ਉਹਨਾਂ ਕੋਲ ਖੋਹੀ ਜਾਵੇ ਸਾਰੇ ਦੇਸ਼ ਚੋਂ, ਤਾਂ ਹਰ ਇੱਕ ਵਿਅਕਤੀ ਜਿਹੜਾ ਕਿਸਾਨ ਆ ਪੰਜ ਕਿੱਲੇ ਉਹਨੂੰ ਆਉਂਦੇ ਆ। ਜੇ ਇਕੱਲੇ ਪੰਜਾਬ ਚੋਂ ਵੀ ਖੋ ਖੋਹ ਕੇ ਵੰਡ ਦਿੱਤੀ ਜਾਵੇ ਤਾਂ ਵੀ ਤਿੰਨ ਕਿੱਲੇ ਹਰ ਕਿਸਾਨ ਨੂੰ ਆਉਂਦੇ ਹੈਗੇ ਆ। ਜਿਨ੍ਹਾਂ ਕਿਸਾਨਾਂ ਕੋਲੇ ਜਮਾਂ ਹੀ ਜ਼ਮੀਨ ਨਹੀਂ ਜਾਂ ਜਿਨ੍ਹਾਂ ਕੋਲੇ ਕਿੱਲਾ ਦੋ ਕਿੱਲੇ ਆ, ਉਹਨਾਂ ਨੂੰ ਜ਼ਮੀਨ ਦੇਣੀ ਚਾਹੀਦੀ ਹੈ। ਤੇ ਜੰਗੀਰਦਾਰ ਜਿਹੜੇ ਵੱਡੇ ਹੈਗੇ ਆ ਉਹਨਾਂ ਤੋਂ ਖੋਹਣੀ ਚਾਹੀਦੀ, ਕਾਰਪੋਰੇਟ ਘਰਾਣਿਆਂ ਤੋਂ ਖੋਹਣੀ ਚਾਹੀਦੀ ਹੈ। ਛੋਟੇ ਮੋਟੇ ਕਿਸਾਨਾਂ ਦੀ ਅਸੀਂ ਗੱਲ ਨਹੀਂ ਕਰਦੇ, ਜਿਹੜੇ ਪਿੰਡਾਂ 'ਚ ਵੱਸਦੇ ਆ ਆਪਣੇ ਦਸ ਵੀਹ ਕਿੱਲੇ ਵਾਲੇ, ਉਹਨਾਂ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੈ, ਉਹਨਾਂ ਦੀ ਜ਼ਮੀਨ ਨਹੀਂ ਖੋਹਣੀਗੀ।
ਆਖਰ ਤੇ ਪੰਜਾਬ ਸਰਕਾਰ ਨੂੰ ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਲਾਈਵ ਕੋਈ ਵੀ ਮਨ ਦੇ ਵਿੱਚ ਹੈ ਜਾਂ ਅੱਗੇ ਤੁਹਾਨੂੰ ਲੱਗਦਾ ਵੀ ਜੇ ਹੁਣ ਨਹੀਂ ਮੰਗਾਂ ਮੰਨੀਆਂ ਜਾਂਦੀਆਂ, ਲਗਾਤਾਰ ਤੁਸੀਂ ਠੰਡ ਦੇ ਵਿੱਚ ਬੈਠੇ ਹੋ। ਪਹਿਲਾ ਨੰਬਰ ਤਾਂ ਜਦੋਂ ਇੰਨੇ ਥਾਵਾਂ ਤੇ ਡੀਸੀ ਦਫ਼ਤਰ ਘੇਰੇ ਆ, ਡੀਸੀ ਰਿਪੋਰਟ ਭੇਜਦੇ ਹੋਣਗੇ ਮੁੱਖ ਮੰਤਰੀ ਨੂੰ ਜੀ ਸਾਡੇ ਬਾਰ ਦੇ ਵਿੱਚ ਕਿਸਾਨ ਬੈਠੇ ਨੇ, ਤੇ ਕਿਸਾਨ ਕੋਈ ਅੱਤਵਾਦੀ ਤਾਂ ਹੈ ਨਹੀਂ ਜਾਂ ਕੋਈ ਰਫਲਾਂ ਲਈ ਬੈਠੇ ਆ, ਸ਼ਾਂਤਮਈ ਬੈਠੇ ਆ, ਤੁਸੀਂ ਤਾਂ ਅਗਲੇ ਨੂੰ ਆਏ ਨੂੰ ਚਾਹ ਵੀ ਪਿਆਉਂਦੇ ਆ। ਤੁਹਾਡੇ ਨਾਲ ਫਿਰ ਰਾਬਤਾ ਕਿਉਂ ਨਹੀਂ ਕਰਦੇ ਮੁੱਖ ਮੰਤਰੀ ਸਾਹਿਬ, ਜਿਹੜੇ ਕਹਿੰਦੇ ਸਾਡੇ ਕੋਲੇ ਆਓ? ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਤੁਸੀਂ ਦੇਖਦੇ ਆ, ਲੋਕੀ ਵੇਖ ਕੇ ਬੜਾ ਵਾਹ ਵਾਹ ਕਰਦੇ ਆ ਵੀ ਮਾਨ ਸਾਹਿਬ ਆਮ ਲੋਕਾਂ ਦੀ ਗੱਲ ਸੁਣਦੇ ਆ। ਤੁਹਾਡੀ ਕਦੇ ਗੱਲ ਸੁਣੀ ਜਾਂ ਹੁਣ ਡੀਸੀ ਸਾਹਿਬ ਨੇ ਆ ਕੇ ਕਿਹਾ ਹੋਵੇ ਵੀ ਅਸੀਂ ਮੁੱਖ ਮੰਤਰੀ ਨਾਲ ਗੱਲ ਕਰਦੇ ਆ, ਕੋਈ ਤੁਹਾਨੂੰ ਸੰਦੇਸ਼, ਕੋਈ ਸੱਦਾ ਪੱਤਰ ਵੀ ਆ ਕੇ ਸਾਡੇ ਨਾਲ ਗੱਲਬਾਤ ਕਰੋ?
ਕਿਸੇ ਡੀਸੀ ਦਾ ਕੋਈ ਸੱਦਾ ਪੱਤਰ ਨਹੀਂ, ਕਿਸੇ ਪੰਜਾਬ ਸਰਕਾਰ ਦਾ ਕੋਈ ਸੱਦਾ ਪੱਤਰ ਨਹੀਂ। ਜਿਹੜੀਆਂ ਭਗਵੰਤ ਮਾਨ ਗੱਲਾਂ ਕਰਦਾ ਵੀ ਅਸੀਂ ਤਾਂ ਲੋਕਾਂ ਦੇ ਘਰਾਂ 'ਚ ਜਾ ਕੇ ਮਸਲੇ ਹੱਲ ਕਰਨੇ ਆ, ਬਹੁਤ ਸਾਰੀਆਂ ਜਥੇਬੰਦੀਆਂ ਪੰਜਾਬ ਦੀਆਂ ਇਹੋ ਜਿਹੀਆਂ ਜਿਨ੍ਹਾਂ ਨੇ ਦਸ ਦਸ ਵੇਰਾਂ ਭਗਵੰਤ ਮਾਨ ਨੇ ਖੁਦ ਮੀਟਿੰਗਾਂ ਦਿੱਤੀਆਂ ਨੇ। ਭਗਵੰਤ ਮਾਨ ਦੀ ਸਰਕਾਰ ਨੇ ਮੀਟਿੰਗਾਂ ਦੇ ਕੇ ਉਹਨਾਂ ਦੀ ਗੱਲ ਹੀ ਨਹੀਂ ਸੁਣੀ। ਜਦੋਂ ਬੰਦੇ ਮੀਟਿੰਗ ਕਰ ਲਈ ਜਾਂਦੇ ਆ ਉਦੋਂ ਕਹਿੰਦੇ ਸਾਹਿਬ ਤਾਂ ਹੈ ਨਹੀਂਗਾ, ਮੰਤਰੀ ਦਾ ਹੈ ਨਹੀਂਗਾ। ਇੱਥੋਂ ਤੱਕ ਹਾਲਤ ਹੈ ਵੀ ਇੱਕ ਪਾਸੇ ਇਹ ਕਹਿਣਾ ਵੀ ਅਸੀਂ ਬੰਦੇ ਦੀ ਗੱਲ ਸੁਣਨ ਲਈ ਤਿਆਰ ਆ, ਦਰਵਾਜ਼ੇ ਖੁੱਲ੍ਹੇ ਆ, ਇੱਕ ਬੰਦੇ ਨੂੰ ਲਿਖਤੀ ਮੀਟਿੰਗ ਦੇ ਕੇ ਜਥੇਬੰਦੀਆਂ ਨੂੰ ਜ਼ਬਾਨੀ ਨਹੀਂ ਲਿਖਤੀ ਮੀਟਿੰਗਾਂ ਦੇ ਕੇ ਮੁੱਕਰ ਜਾਂਦੇ ਆ। ਹਾਲ ਆ ਇਹਨਾਂ ਸਰਕਾਰਾਂ ਦਾ। ਸਾਡਾ ਤਾਂ ਇਹ ਹੈਗਾ ਵੀ ਲੋਕਾਂ ਨੂੰ ਸੰਘਰਸ਼ਾਂ ਤੋਂ ਬਿਨਾਂ ਕੋਈ ਨਹੀਂ ਮਿਲਣਾਗਾ। ਜੇ ਸੰਘਰਸ਼ ਕਰਨਗੇ ਤਾਂ ਹੀ ਜਿਹੜਾ ਹੈਗਾ ਸਰਕਾਰ ਨੇ ਸੁਣਨੀ ਹੈ। ਤੁਸੀਂ ਦੇਖ ਲਓ, ਜਦੋਂ ਕੋਈ ਗੱਲ ਆ ਇੱਥੇ ਬੈਠੇ ਆ, ਸਾਡੇ ਕਿਸੇ ਨੇ ਗੱਲ ਨਹੀਂ ਸੁਣੀ, ਸੜਕ ਰੋਕ ਲਿਓ, ਸਾਰਾ ਡੀਸੀ ਵੀ ਹੋਊਗਾ ਇੱਥੇ, ਐਸਐਸਪੀ ਵੀ ਹੋਊਗਾ। ਮਤਲਬ ਕੀ ਹੈਗਾ, ਇਹ ਲੋਕਾਂ ਨੂੰ ਮਜਬੂਰ ਕਰਦੇ ਆ ਸੜਕਾਂ ਰੋਕਣ ਲਈ ਵੀ ਜਿੰਨਾ ਚਿਰ ਸੜਕਾਂ ਨਹੀਂ ਰੋਕਦੇ ਓਨਾ ਚਿਰ ਗੱਲ ਹੀ ਨਹੀਂ ਸੁਣਨੀ, ਜਿੰਨਾ ਚਿਰ ਰੇਲਾਂ ਨਹੀਂ ਰੋਕਦੇ ਓਨਾ ਚਿਰ ਗੱਲ ਹੀ ਨਹੀਂ ਸੁਣਨੀ। ਇਹ ਸਰਕਾਰਾਂ ਜਿਹੜੀਆਂ ਹੈਗੀਆਂ, ਪਹਿਲਾਂ ਹੁੰਦਾ ਸੀਗਾ ਵੀ ਭੁੱਖ ਹੜਤਾਲ ਰੱਖ ਕੇ ਵੀ ਸਰਕਾਰ ਸੁਣ ਲੈਂਦੀ ਸੀਗੀ, ਮਰਨ ਵਰਤ ਤੇ ਵੀ ਸੁਣ ਲੈਂਦੀ ਸੀਗੀ, ਧਰਨੇ ਮੁਜ਼ਾਹਰੇ। ਹੁਣ ਜਿਹੜੀ ਹੈਗੀ ਆ ਸਰਕਾਰਾਂ ਜਿਹੜੀਆਂ ਹੈਗੀਆਂ ਘੇਸਲ ਮਾਰਦੀਆਂ, ਕੋਈ ਲੋਕਾਂ ਦੀ ਗੱਲ ਨਹੀਂ ਸੁਣਦੀਆਂ।
ਧੰਨਵਾਦ ਹੈ। ਸੋ ਇਹ ਸਨ ਕਿਸਾਨ ਆਗੂ ਬਲੌਰ ਸਿੰਘ। ਹੋਰ ਵੀ ਕੀ ਨਾਂ ਹੈ ਜੀ ਸਰ ਆਪਣਾ?
ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ, ਵੱਡਾ ਲਗਾਤਾਰ ਧਰਨਾ ਚੱਲ ਰਿਹਾ ਹੈ, ਲੋਕ ਦੂਰੋਂ ਦੂਰੋਂ ਪਿੰਡਾਂ ਤੋਂ ਆ ਰਹੇ ਨੇ। ਕਿਵੇਂ ਦੇਖਦੇ ਹੋ, ਸਰਕਾਰ ਕਦੋਂ ਸੁਣੂਗੀ? ਲੱਗਦਾ ਵੀ ਕਦੇ ਮੰਗਾਂ ਪੂਰੀਆਂ ਹੋਣਗੀਆਂ?
ਜਦੋਂ ਭਗਵੰਤ ਮਾਨ ਸਰਕਾਰ ਆਈ ਹੈ ਜੀ, ਬੜੇ ਖੁਸ਼ ਹੋਏ ਜਦੋਂ ਇਹਨੇ ਖੇਤੀ ਨੀਤੀ ਦਾ ਐਲਾਨ ਕੀਤਾ ਕਿ ਖੇਤੀ ਨੀਤੀ ਬਣਾਈ ਜਾਊਗੀ ਲੋਕਾਂ ਦੇ ਹਿੱਤ ਵਾਲੀ। ਪਰ ਅਸੀਂ ਇੱਕ ਸਾਲ ਹੋ ਗਿਆ, ਬਾਰਾਂ ਤੇਰਾਂ ਦਿਨ ਘੱਟ ਹੈ, ਸਾਲ ਹੋਣ ਵਾਲਾ। ਅਸੀਂ ਖੇਤੀ ਨੀਤੀ ਬਣਾ ਕੇ ਦਿੱਤੀ ਬਾਰਾਂ ਸਫ਼ਿਆਂ ਦੀ। ਉਹ ਖੇਤੀ ਨੀਤੀ ਲਾਗੂ ਕਰਨ ਦੀ ਬਜਾਏ ਛੇ ਕਰੋੜ ਰੁਪਈਆ ਜਿਹੜੀ ਅਮਰੀਕਾ ਦੀ ਕੰਪਨੀ ਆ ਫੋਰਡ ਫਾਊਂਡੇਸ਼ਨ, ਜਿਹਨੇ ਅੱਗੇ ਹਰੀ ਕ੍ਰਾਂਤੀ ਲਿਆ ਕੇ ਸਾਨੂੰ ਮਾਂਜਿਆ, ਉਹਨਾਂ ਨੂੰ ਹੀ ਫੇਰ ਦੇਤੀ ਖੇਤੀ ਨੀਤੀ ਬਣਾਉਣ ਵਾਸਤੇ। ਸੋ ਨਾ ਕਿਸੇ ਨਸ਼ੇ ਦਾ ਹੱਲ, ਨਸ਼ਾ ਕਈ ਗੁਣਾ ਵੱਧ ਗਿਆ, ਖੁਦਕਸ਼ੀਆਂ 'ਚ ਕੋਈ ਕਮੀ ਨਹੀਂ ਆਈ। ਇਸ ਕਰਕੇ ਇਹ ਸਰਕਾਰਾਂ ਜਿਹੜੀਆਂ ਇਹ ਢੀਠ ਹੋਈਆਂ। ਬਹੁਤ ਵਾਰੀ ਸਾਨੂੰ ਸਮਾਂ ਦਿੱਤਾ, ਜਦੋਂ ਜਾਈਦਾ ਐਂ ਲੱਗਦਾ ਵੀ ਸਾਰੇ ਹੀ ਸਾਡੇ ਮਸਲੇ ਹੱਲ ਹੋ ਗਏ, ਪਰ ਜਦੋਂ ਲਾਗੂ ਕਰ ਕਰਨੇ ਹੁੰਦੇ ਆ ਉਦੋਂ ਸਾਨੂੰ ਲਾਗੂ ਕਰਾਉਣ ਵਾਸਤੇ ਵੀ ਦੂਣਾ ਸੰਘਰਸ਼ ਕਰਨਾ ਪੈਂਦਾ। ਜਿੰਨਾ ਮੰਗਾਂ ਮਨਵਾਉਣ ਤੇ ਜ਼ੋਰ ਲੱਗਦਾ, ਉਦੋਂ ਦੁੱਗਣਾ ਜ਼ੋਰ ਸਾਡਾ ਲਾਗੂ ਕਰਾਉਣ ਤੇ ਲੱਗਦਾ। ਇਹ ਸਰਕਾਰਾਂ ਬਹੁਤ ਝੂਠ ਬੋਲਦੀਆਂ, ਝੂਠਾਂ ਦੇ ਸਹਾਰੇ ਹੀ ਖੜੀਆਂ। ਸੋ ਇਸ ਕਰਕੇ ਸਾਨੂੰ ਸੰਘਰਸ਼ਾਂ ਤੋਂ ਬਗੈਰ ਹੋਰ ਰਸਤਾ ਨਹੀਂ ਦੀਦਾ, ਕਿਉਂਕਿ ਸਾਡਾ ਕੋਈ ਵੀ ਮਸਲਾ ਜਿਹੜਾ ਸੰਘਰਸ਼ ਤੋਂ ਬਿਨਾਂ ਹੱਲ ਨਹੀਂ ਹੁੰਦਾ।
ਪ੍ਰਧਾਨ ਜੀ, ਇੱਕ ਇਹ ਦੱਸੋ ਵੀ ਇਹ ਕਹਿੰਦੇ ਹੁੰਦੇ ਸੀ ਵੀ ਸਾਡੀ ਸਰਕਾਰ ਤਾਂ ਸੱਥਾਂ ਚੋਂ ਚੱਲਣੀ ਆ, ਆਮ ਲੋਕਾਂ ਦੀ ਸਰਕਾਰ ਆ, ਤੇ ਉਹ ਕਹਿੰਦੇ ਵੀ ਜਥੇਬੰਦੀਆਂ ਸਾਡੇ ਕੋਲੇ ਆ ਕੇ, ਤੁਸੀਂ ਦੱਸਿਆ ਵੀ ਰਾਬਤਾ ਵੀ ਕਰਦੇ ਆ, ਗੱਲਬਾਤ ਵੀ ਹੋ ਜਾਂਦੀ ਆ, ਲਾਗੂ ਨਹੀਂ। ਹੁਣ ਇਹ ਕਹਿੰਦੇ ਅਸੀਂ ਤਾਂ ਘਰ ਘਰ ਜਾ ਕੇ ਸਰਟੀਫਿਕੇਟ ਦੇਈ ਜਾਂਦੇ ਆ। ਮੋਗੇ ਬਾਰੇ ਖੁਦ ਸਾਡੇ ਸਤਿਕਾਰਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਬੋਲਿਆ ਕਿ ਮੋਗੇ ਦੇ ਵਿੱਚ ਡੀਸੀ ਸਾਹਿਬ ਗਏ ਵਿਆਹ ਦੇ ਵਿੱਚ, ਨਾਲੇ ਸ਼ਗਨ ਦੇ ਕੇ ਆਏ, ਨਾਲੇ ਸਰਟੀਫਿਕੇਟ ਜਾਰੀ ਕਰਤਾ। ਉਹਦੇ ਨਾਲ ਕੋਈ ਫਾਇਦਾ ਹੋਊ ਕੀ? ਤੁਹਾਡੀਆਂ ਐ ਕੰਮ ਆ ਜਿਹੜੇ ਫਟਾਫਟ ਹੋ ਰਹੇ ਆ, ਜਿਹੜੇ ਅੱਗੇ ਦੇ ਲੈ ਕੇ ਹੁੰਦੇ ਸੀ ਪਟਵਾਰੀ ਤਹਿਸੀਲਦਾਰ ਤੋਂ, ਹੁਣ ਹੁੰਦੇ ਭੱਜ ਕੇ? ਇਮਾਨਦਾਰੀ ਨਾਲ ਦੱਸਿਓ।
ਇਮਾਨਦਾਰੀ ਨਾਲ ਇਹ ਹੈ ਜੀ, ਮੇਰਾ ਦੋ ਤਰ੍ਹਾਂ ਗੁਰਮੀਤ ਨਾਮ ਬਣਦਾ। ਇੱਕ ਤਾਂ G U R M I double T ਦੇ ਨਾਲ, ਇੱਕ ਬਣਦਾ ਸਿਰਫ ਆਈ ਪਾਈ ਹੈ, ਉਹਦੇ ਸਿਰਫ ਆਈ ਕੱਢਣੀ ਹੈ, ਬਾਕੀ ਸਾਰੇ ਮੇਰੇ ਦਸਤਾਵੇਜ਼ ਉਹ 'ਤੇ ਡਬਲ ਈ ਹੈ।
ਹਾਂਜੀ।
ਉਹਦੇ ਵਾਸਤੇ ਸਾਲ ਹੋ ਗਿਆ ਮੈਨੂੰ, ਤੀਜੀ ਵੇਰਾ ਹੁਣ ਮਤਲਬ ਉਹ ਆਈ ਨਾ ਹੀ ਫੇਰ ਆ ਜਾਂਦਾ।
ਹੂੰ
ਐਡਾ ਕੁ ਕੰਮ, ਹਾਲਾਂਕਿ ਮੈਂ ਆਗੂ ਹਾਂ ਜਥੇਬੰਦੀ ਦਾ, ਤੇ ਮੇਰਾ ਉਹ ਹੋ ਨਹੀਂ ਰਿਹਾ। ਸਿਰਫ ਇੱਕ ਸਪੈਲਿੰਗ ਕੱਢਣਾ ਵਿੱਚੋਂ ਤੇ ਅੜਿੱਕਾ ਲੱਗਾ ਖੜਾ।
ਕਿਵੇਂ ਲੱਗਦਾ ਉਹ ਸਪੈਲਿੰਗ ਕਿਵੇਂ ਨਿਕਲੂਗਾ ਤੁਹਾਡੇ ਮਨ 'ਚ? ਸੱਚ ਦੱਸੋ ਦੀਨਮਾਨ ਨਾਲ ਵੀ ਜੇ ਕਿਹੜੇ ਤਰੀਕੇ ਨਾਲ ਨਿਕਲੂ ਤੁਹਾਨੂੰ ਕੀ ਲੱਗਦਾ?
ਸਪੈਲਿੰਗ ਹੁਣ ਉਹ ਤਾਂ ਤਰੀਕੇ ਸਾਰੇ ਵਰਤ ਲਏ ਆ, ਕਿਉਂਕਿ ਟੀਚਰਾਂ ਨੂੰ ਲਿਖ ਕੇ ਦੇਈਦਾ, ਟੀਚਰ ਕਹਿ ਦਿੰਦੇ ਆ ਘਰੇ ਆਓ।
ਹਾਂ,
ਡਾਕਖਾਨੇ ਰਾਹੀਂ ਡਾਕਖਾਨੇ ਰਾਹੀਂ ਫੇਰ ਉਵੇਂ ਹੀ ਆ ਜਾਂਦਾ, ਜਦੋਂ ਕਿ ਆਧਾਰ ਕਾਰਡ ਦਾ ਅਸੀਂ ਦਿੰਨੇ, ਆਧਾਰ ਕਾਰਡ ਦੇ ਉੱਤੇ ਡਬਲ ਈ ਹੈ, ਫੇਰ ਆਈ ਪਾ ਕੇ ਫੇਰ ਆ ਜਾਂਦਾ। ਦੱਸੋ, ਐਡਾ ਕੁ ਕੰਮ ਤੇ ਇੱਕ ਜਥੇਬੰਦੀ ਦਾ ਆਗੂ ਹੋਣ ਦੇ ਨਾਤੇ ਮੇਰਾ ਨਹੀਂ ਹੋ ਰਿਹਾ ਤੇ ਆਮ ਲੋਕਾਂ ਦਾ ਤੁਸੀਂ ਆਪੇ ਹਿਸਾਬ ਲਾ ਲਓ ਵੀ ਕਿੰਨਾ ਕੁ ਜ਼ੋਰ ਲੱਗਦਾ ਹੋਊਗਾ। ਮੇਰੇ ਕੋਲੇ ਮੌਜੂਦਾ ਸਾਰੇ ਸਬੂਤ ਆ। ਹੁਣ ਮੈਂ ਫੇਰ ਪਰਸੋਂ ਦੇ ਕੇ ਆਇਆ ਉਹ ਆਧਾਰ ਕਾਰਡ, ਵੀ ਆਧਾਰ ਕਾਰਡ ਨੂੰ ਵੇਖ ਕੇ ਹੀ ਤੁਸੀਂ ਮੇਰਾ ਦਸਤਾਵੇਜ਼ ਸਾਰਿਆਂ 'ਚ ਡਬਲ ਈ ਹੈ, ਪਰ ਆਈ ਪਾ ਕੇ ਫੇਰ ਆ ਜਾਂਦਾ। ਇੰਨੇ ਕੁ ਕੰਮ ਹੁੰਦੇ ਆ।
ਪ੍ਰਧਾਨ ਜੀ, ਜੇ ਹੁਣ ਨਹੀਂ ਸਰਕਾਰ ਹਜੇ ਵੀ ਤੁਹਾਡੇ ਤੁਹਾਨੂੰ ਨਹੀਂ ਬੁਲਾਉਂਦੀ, ਨਹੀਂ ਸੁਣਵਾਈ ਹੁੰਦੀ, ਅਗਲੀ ਕੋਈ ਰਣਨੀਤੀ ਹੈ ਵੀ ਧਰਨੇ ਜਾਰੀ ਰਹਿਣਗੇ ਜਾਂ ਰੋਕ ਕੇ ਇੱਕ ਕਦਮ ਪਿੱਛੇ ਹੋ ਕੇ ਵੱਡਾ ਸਟੈਪ ਲਿਆ ਜਾਊ, ਕੋਈ ਛਾਲ ਮਾਰੀ ਜਾਊ, ਕਿਹੇ ਜੀ ਹੂ?
ਹਾਂਜੀ, ਦਸ ਤਰੀਕ ਨੂੰ ਇੱਥੋਂ ਐਲਾਨ ਕਰਾਂਗੇ ਸਟੇਜ ਤੋਂ ਅਗਲੇ ਐਕਸ਼ਨ ਦਾ। ਅਗਲਾ ਐਕਸ਼ਨ ਆਰ ਪਾਰ ਦਾ ਹੋਊਗਾ, ਕੱਟੀ ਕੱਟਾ ਕੱਢਣ ਵਾਲਾ ਹੋਊਗਾ। ਚੰਡੀਗੜ੍ਹ ਜਾਵਾਂਗੇ, ਮੋਹਾਲੀ ਨਹੀਂ ਬਹਿੰਦੇ, ਚੰਡੀਗੜ੍ਹ ਜਾਵਾਂਗੇ ਤੇ ਕੋਠੀ ਦਾ ਘਿਰਾਓ ਕਰਾਂਗੇ ਅਣਮਿੱਥੇ ਸਮੇਂ ਲਈ।
ਧੰਨਵਾਦ ਹੈ ਜੀ। ਸੋ ਇਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਜਿਹੜੀ ਕਿਸਾਨ ਆ ਆਰ ਪਾਰ ਦੀ ਲੜਾਈ ਲੜਨਗੇ। ਲਗਾਤਾਰ ਦਿਨ ਪਰ ਰਾਤ ਧਰਨਾ ਚੱਲਦਾ, ਤੁਸੀਂ ਕੱਲਾ ਕੱਲਾ ਸ਼ਾਟ ਦੇਖ ਰਹੇ ਹੋ, ਕਿਸਾਨ ਆ ਜਿਹੜੇ ਨਾਰਾ ਨਾਅਰੇਬਾਜ਼ੀ ਕਰ ਰਹੇ ਨੇ ਤੇ ਉਹ ਇੱਕ ਵੱਖੋ ਵੱਖਰੀ, ਕਿਉਂਕਿ ਜਿਹੜੀ ਉਗਰਾਹਾਂ ਜਥੇਬੰਦੀ ਆ ਬੜੀ ਜਾਬਤੇ ਦੇ ਵਿੱਚ ਰਹਿੰਦੀ ਆ। ਇੱਕ ਦਿਨ ਨੌਜਵਾਨਾਂ ਨੂੰ ਦਿੱਤਾ ਜਾਂਦਾ, ਇੱਕ ਦਿਨ ਕਹਿੰਦੇ ਜਿਹੜੀਆਂ ਔਰਤਾਂ ਵੱਡੀ ਗਿਣਤੀ ਦੇ ਵਿੱਚ ਇਹ ਜਥੇਬੰਦੀ ਦੇ ਵਿੱਚੋਂ ਪਿੰਡਾਂ ਦੇ ਵਿੱਚੋਂ ਕੇਸਰੀ ਚੁੰਨੀਆਂ ਲੈ ਕੇ ਔਰਤਾਂ ਬਹੁਤ ਸ਼ਮੂਲੀਅਤ ਕਰਦੀਆਂ, ਕਿ ਇਹਨਾਂ ਨੇ ਕੱਲੇ ਕੱਲੇ ਪਿੰਡ ਦੇ ਵਿੱਚ ਜਾ ਕੇ ਹੀ ਲੰਬੇ ਸਮੇਂ ਤੋਂ ਦੇਖ ਰਹੇ ਆ, ਜਾ ਕੇ ਹੱਕਾਂ ਪ੍ਰਤੀ ਜਾਗਰੂਕ ਕੀਤਾ ਲੋਕਾਂ ਨੂੰ ਤੇ ਔਰਤਾਂ ਨੂੰ ਇਹ ਕਿਹਾ ਕਿ ਕੱਲਾ ਚੁੱਲ੍ਹੇ ਚੌਂਤੇ ਦਾ ਨਹੀਂ, ਤੁਸੀਂ ਵੀ ਆ ਕੇ ਨਾਲ ਜਿੱਥੇ ਖੇਤੀ ਦੇ ਵਿੱਚ ਹੱਥ ਵਟਾਉਂਦੀਆਂ ਕੰਮ ਦੇ ਵਿੱਚ ਹੱਕੀ ਮੰਗਾਂ ਲਈ ਵੀ ਆ ਕੇ ਝੰਡੇ ਚੁੱਕੋ। ਸੋ ਇਸ ਲਈ ਵੱਡੀ ਗਿਣਤੀ 'ਚ ਲੋਕ ਆ ਵੀ ਰਹੇ ਆ। ਜਿਉਂ-ਜਿਉਂ ਪਤਾ ਲੱਗਦਾ ਤਿਉਂ-ਤਿਉਂ ਹੋਰ ਵੀ ਲੋਕ ਇੱਥੇ ਆ ਕੇ ਵੱਡਾ ਕਾਫਲਾ ਜਿਹੜਾ ਉਹ ਜੁੜ ਰਿਹਾ। ਅੱਗੇ ਵੀ ਅਪਡੇਟ ਦੇਵਾਂਗੇ, ਬਣੇ ਰਹੋ। ਕੈਮਰਾ ਪਰਸਨ ਅਰਮੇਜ ਦੇ ਨਾਲ ਮੈਂ ਚਮਕੌਰ ਸਿੰਘ ਲੋਪੋ, ਮੋਗਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।